ਲਓ ਬਈ ਦੋਸਤੋ, ਆ ਸਾਡੇ ਕਮਲੇ ਰਮਲੇ।
ਇੱਧਰ ਵੀਡੀਓ ਸ਼ੂਟ ਹੋਈ ਆ।
ਉਹ ਮਾਤਾ ਕੀ ਕਰਦੀ ਆ?
ਉਹ ਮਾਸੜ ਤੇਰਾ ਮਾਸੜ ਉਹ ਮਾਸੜ।
ਮੇਥੇ ਚੀਰ ਮੇਥੇ ਚੀਰਦੀ ਆ।
ਹੈਂ? ਮੇਥੇ ਚੀਰ ਕੇ ਕੀ ਕਰਨੇ ਆ?
ਸਾਗ ਧਰਿਆ, ਉਹ ਚ ਪਾਉਣੇ ਆ।
ਮੈਨੂੰ ਦੇਖਦਾ ਨਹੀਂ ਹਜੇ,
ਸਾਗ ਧਰਿਆ ਵਿਆ?
ਹਾਂ।
ਦੇਖਦਾ ਨਹੀਂ, ਦੇਖਦਾ ਨਹੀਂ ਹਜੇ।
ਸਾਗ ਦੇ ਨਾਲ ਕੋਈ ਹੋਰ ਵੀ ਧਰੀ ਬੈਠੀ ਆ।
ਖੋਆ ਬਣਾਉਣੇ ਆ।
ਕਾਹਦੇ ਹੱਤੇ?
ਇੱਕ ਮਿੰਟ, ਨੇੜੇ ਆਉਂਦੇ ਫਿਰ ਮੈਂ ਕੁਰਸੀ ਲਿਆ ਕੇ ਦਿੰਦੀ, ਕੁਰਸੀ ਤੇ ਬਹਿ ਜਾਣਗੇ।
ਕੁੜੀਆਂ ਆਈਆਂ, ਫਿਰ ਉਹਨਾਂ ਨੂੰ ਬਣਾ ਕੇ ਨਹੀਂ ਦੇਣਾ?
ਕੁੜੀਆਂ ਆਈਆਂ, ਉਹਨਾਂ ਨੂੰ ਬਣਾ ਕੇ ਦੇਣੀਆਂ।
ਹਾਂ ਹਾਂ।
ਲਓ ਜੀ,
ਅਸੀਂ ਰੌਲਾ ਪਾਈ ਜਾਂਦੇ ਆ ਨਾ ਸਾਰੇ।
ਆ ਖੋਆ ਕਾੜੀ ਜਾਂਦੇ
ਬਣ ਗਿਆ ਸਾਗ।
ਹੋਰ
ਆ। ਨਵਰੀਤ ਸਿੰਘ ਆਇਆ ਵਿਆ ਸਾਡੇ ਘਰੇ ਪਿੰਡ,
ਕਰੀ ਜਾਂਦੇ
ਤੇ ਆਹ ਸਾਗ ਧਰੀ ਫਿਰਦੀ ਆ ਮਾਤਾ ਹਾਰੀ ਚ, ਕੁੱਜੀ ਚ।
ਹਵੇ ਪਾਟੀ ਤਾਂ ਜਾਂਦੀ ਆ, ਇਹਨੂੰ ਪਾੜ ਐਂ ਭਰਨਾ ਇਹਨੇ।
ਤੇ ਆ ਸਾਡੇ ਫਾਦਰ ਸਾਹਿਬ ਆ ਗਏ ਆ, ਚੂਲੇ ਦਾ ਆਪਰੇਸ਼ਨ ਕਰਾ ਲਿਆ ਇਹਨਾਂ ਨੇ।
ਬਸ
ਕਿਵੇਂ ਆ ਹੁਣ ਚੂਲਾ?
ਠੀਕ ਆ, ਠੀਕ ਆ।
ਹੈਂ? ਤੁਰੇ ਫੇਰੇ ਤੇ ਹੋ ਗਿਆ ਹੁਣ?
ਹੁਣ ਮੈਂ ਭੱਜਣ ਲੱਗ ਪਿਆ।
ਭੱਜਣ ਲੱਗ ਪਿਆ।
ਹੂੰ।
ਕਿੰਨੇ ਦਿਨ ਹੋ ਗਏ ਆਪਰੇਸ਼ਨ ਕਰਾਏ ਨੂੰ?
ਅੱਜ ਹੋ ਗਏ ਜੀ, ਤਰੀਕ ਹੋ ਗਈ ਇਕੱਤੀ, ਛੇ, ਪੱਚੀ ਦਿਨ ਹੋ ਗਏ।
ਹਾਂ, ਪੱਚੀ ਦਿਨ ਹੋ ਗਏ।
ਹਾਂਜੀ।
ਕਿਵੇਂ, ਕੋਈ ਦੁੱਖ ਤਕਲੀਫ?
ਕੋਈ ਦੁੱਖ ਤਕਲੀਫ ਨਹੀਂ ਗੀ।
ਠੀਕ ਆ।
ਹੂੰ, ਝੋਲੇ ਦੀਆਂ ਲਾਉਣਾ।
ਆ ਆ ਸਾਡੇ ਮ, ਪੱਕੇ ਵਾਲੇ ਆਏ ਵੇ ਆ। ਮ।
ਪੈਣਾ ਬਹੁਤ ਔਖਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਫਿਰ ਕਿਵੇਂ ਆ? ਕੀ ਲੈ ਕੇ ਜਾਣਾ ਤੂੰ?
ਮੈਂ ਠੀਕ ਠਾਕ ਆ?
ਕੀ ਬਣਾਈ ਜਾਨੀ ਆ?
ਹਾਂ, ਠੀਕ ਆ।
ਮੈਂ ਬਣਾਈ ਜਾਂਦੀ ਆ। ਕੀ ਬਣਾਈ ਜਾਂਦੀ ਆ?
ਹੈਂ?
ਖੋਆ।
ਇੱਧਰ ਨੂੰ ਮੂੰਹ ਕਰਕੇ ਦੱਸ।
ਇਹ ਤਾਂ ਰੌਲਾ ਬਹੁਤਾ
ਖੋਆ।
ਤੇ ਆਹ ਕੀ ਬਣੀ ਜਾਂਦਾ?
ਪਾਈ ਜਾਂਦੇ, ਸੁਣਨ ਨਹੀਂ ਦਿੰਦੇ ਕੁਛ।
ਆ ਬਣੀ ਜਾਂਦਾ ਸਾਗ।
ਹਾਂ
ਤੇ ਆਓ ਆ ਲੱਕੜਾਈਆਂ ਕਿਵੇਂ ਚੀਰੀ ਫਿਰਦੀਆਂ
ਆ ਤਾਂ ਚੀਰੀਆ ਜਿਹੜਾ ਫੋਟੋ ਬਣਾਈ ਜਾਂਦਾ।
ਹਾਂ ਹਾਂ, ਇੰਟਰਵਿਊ ਬਹੁਤ ਕਰਦੇ ਇਹ, ਇੰਟਰਵਿਊ ਬਹੁਤ ਕਰਦੇ ਆ।
ਆ। ਦੇਖੋ ਜੀ,
ਹਾਂ, ਹੋਰ
ਮੇਥੇ ਪਾਉਣ ਲੱਗੀ ਆ ਮਾਤਾ ਸਾਗ ਦੇ ਵਿੱਚ।
ਆ ਖੁਸ਼ ਰਹਿਣ ਚਾਹੀਏ। ਹੋਰ ਤੇਰੇ ਤੋਂ ਲੱਗੋ ਪਾੜਨ ਤੇ ਪਾੜ ਦਿੰਦੇ।
ਤੇ ਆ ਅੱਗ ਰੱਖੀ ਵੀ ਸੀਗੀ ਰਜਾਈ ਚ। ਹਾਂ, ਚੱਲੇ। ਤਾਂ ਡਾਕਟਰ ਨੇ ਕਿਹਾ ਨਾ ਵੀ ਦੋ ਕੁ ਗੇੜੇ ਕੱਢਿਆ ਕਰੋ।
ਆਹ ਕੀ ਕਰਦੀ ਆ?
ਇਹ ਘੋਟਣੀ ਨਾਲ ਹਿਲਾਉਣੀ ਹੈ ਆਪਣਾ।
ਨਹੀਂ ਨਹੀਂ ਨਹੀਂ,
ਕੋਠੀ ਨਾਲ ਲਾਉਣੀ ਆ।
ਹਾਂ, ਆਪਾਂ ਫਿਰ ਸਟੀਲ ਦਾ ਨਹੀਂ ਨਾ ਕੁਛ ਵਰਤਣਾ ਵਿੱਚ, ਨਾ ਲੋਹ
ਮੌਸਮ ਸਾਫ ਆ, ਲੋਹੜੀ ਤੋਂ ਬਾਅਦ ਦੇਖੀਏ ਭੈਣੇ ਧੁੰਦਾਂ ਪੈਣਗੀਆਂ।
ਠੀਕ ਆ,
ਨਹੀਂ ਆਉਂਦਾ। ਲੱਕੜ ਦੀ ਆਪਣੀ ਘੋਟਣੀ ਹੈ, ਦੂਜਾ
ਹੋਰ
ਠੀਕ ਆ,
ਆਪਣਾ ਹੈਗਾ।
ਲੱਕੜ ਕੱਟੋ ਹੁਣ ਪੂਰੀਆਂ ਮੱਚ
ਹਾਰੀ ਚ ਆਪਾਂ ਸਾਗ ਧਰਿਆ,
ਉਹ ਗੱਲ ਆ ਨਾ, ਉਹ
ਠੀਕ ਆ,
ਪੇਂਡੂ ਵਿਰਸਾ ਬਣਾ।
ਸੁਲਤਾਨਪੁਰ ਲੋਧੀ ਜਾਣ ਵਾਲਾ ਮੌਸਮ ਵਧੀਆ ਸੀਗਾ।
ਠੀਕ ਆ।
ਉਰੇ ਆਈ, ਗੱਲ ਸੁਣ। ਫੈਮਿਲੀ ਕਹਿੰਦੇ ਕੀ ਆ?
ਲਓ ਜੀ, ਸਾਗ ਬੁਲਬੁਲੀਆਂ ਕੱਢਣ ਲੱਗ ਪਿਆ।
ਆਹੋ, ਮੈਨੂੰ ਲੱਗਦਾ ਨੂਰੀ ਦੀਆਂ ਛੁੱਟੀਆਂ।